ਅਟਕ ਜਦੋਂ ਪਾਰ ਕਰ ਰਿਹਾ, ਉਧਰੋਂ ਅਬਦਾਲੀ ਇੱਧਰ ਅਟਕ ਪਾਰ ਕਰ ਰਿਹਾ, ਬਾਬਾ ਚੜ੍ਹਤ ਸਿੰਘ ਪਿੱਛੇ ਖੜਾ। ਤੇ ਅਟਕ ਟੱਪਦਾ ਟੱਪਦਾ ਅਬਦਾਲੀ ਬਾਬਾ ਚੜ੍ਹਤ ਸਿੰਘ ਤੇ ਬਾਬਾ ਜੱਸਾ ਸਿੰਘ ਬਹੁਤ ਖਿੱਚਦਾ ਹੁੰਦਾ ਸੀ, ਉਹਨੂੰ ਪਤਾ ਸੀ ਵੀ ਇਹ ਕੌਣ ਨੇ ਸੂਰਮੇ। ਕਹਿੰਦਾ ਬਾਬਾ ਚੜ੍ਹਤ ਸਿੰਘ ਨੂੰ, ਕਹਿੰਦਾ ਅਬਦਾਲੀ, ਕਹਿੰਦਾ ਤੂੰ ਇਹ ਨਾ ਯਾਦ, ਮਤਲਬ ਇਹ ਤੇਰੇ ਚਿੱਤ 'ਚ ਨਾ ਰਹਿ ਜੇ ਕਿਤੇ, ਐਂ ਨਾ ਸੋਚੀ ਵੀ ਮੈਂ ਭੱਜ ਗਿਆ, ਮੇਰੇ ਪੁੱਤ ਪੋਤਰੇ ਵੀ ਤੁਹਾਡੇ ਨਾਲ ਟੱਕਰ ਲੈਂਦੇ ਰਹਿਣਗੇ। ਤੇ ਬਾਬਾ ਚੜ੍ਹਤ ਸਿੰਘ ਦੇ ਬੋਲ ਆ ਉਸ ਥਾਂ ਤੇ, ਕਹਿੰਦਾ ਸਾਡੇ ਪੁੱਤ ਪੋਤਰੇ ਕਿਹੜਾ ਫਿਰ ਚੂੜੀਆਂ ਪਾਉਣ ਲੱਗ ਜਾਣਗੇ। ਤੇ ਉਹੀ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਫਿਰ ਸੰਮਣ ਬੁਰਜ ਦੇ ਬਾਹਰ ਖੜ ਕੇ ਕਹਿੰਦਾ ਨਾ, ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਵੰਗਾਰ ਰਿਹਾ ਹੈ। ਇਹ ਹੈ ਬਾਬਾ ਜੀ ਸਾਡਾ ਇਤਿਹਾਸ। ਅਸੀਂ ਤਾਂ ਕੌਮ ਉਹ ਹੈ ਹੀ ਨਹੀਂ ਜਿਹੜੀ ਮਾੜੇ ਮੋਟੇ ਹੱਲਿਆਂ ਤੋਂ ਡੋਲਣ ਵਾਲੇ ਹੋਈਏ। ਅਸੀਂ ਤਾਂ ਉਹ ਕੌਮ ਹੈ ਹੀ ਨਹੀਂ ਜਿਹੜੇ ਡਰ ਜਾਈਏ ਕਿਸੇ ਗੱਲ ਤੋਂ ਆ ਕੇ।
ਉਹਨਾਂ ਸੂਰਮਿਆਂ ਦੇ ਬਾਰੇ ਕਿਆ ਕਿਹਾ ਜਾਏ ਜਿਹੜੇ ਫੇਸਬੁੱਕ ਪਰ ਲਿਖ ਰਹੇ ਆ punjab ਦੇ ਹਾਲਾਤ ਖਰਾਬ ਹੈ, ਕਹਿੰਦਾ ਛੱਡ ਕੇ ਜਾਣਾ ਉਰੇ ਤੋਂ ਭੱਜ ਲਓ।
ਸਾਨੂੰ ਹਾਂ, ਹੁਣ ਆਪਾਂ ਕਹਿ ਨਹੀਂ ਸਕਦੇ।
ਰੋਜ਼ ਇਹੋ ਜਿਹੇ ਸੂਰਮੇ ਪ੍ਰਗਟ ਹੋ ਰਹੇ ਹੈ।
ਹਾਂ, ਉਹ ਚਲੋ ਪਤਾ ਨਹੀਂ ਹੁਣ ਉਹਨਾਂ ਦੀਆਂ ਕੀ ਸਮਝਾਂ ਨੇ ਜਾਂ ਕਿਵੇਂ ਹੈ, ਜਾਂ ਹੋ ਸਕਦਾ ਉਹ ਵੀ ਵਾਕਿਫ ਨਾ ਹੋਣ ਸਿੱਖ ਇਤਿਹਾਸ ਤੋਂ।
ਨਹੀਂ, ਉਹਨਾਂ ਨੇ ਦੇਖੇ ਨਹੀਂ ਨਹੀਂ ਨਹੀਂ, ਉਹ ਉਹਨਾਂ ਨੇ ਉਹੀ ਪੜ੍ਹਿਆ ਨਾ ਜਿਹੜਾ ਇਹ ਬਲੈਤੀ ਬੁੱਚੜਖਾਨੇ ਮਾ ਪੜ੍ਹੇ ਆ ਉਹ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਹਮਾਰਾ ਇਤਿਹਾਸ ਕਿਆ।
ਹਾਂ, ਡਰ ਵੀ, ਹਾਂ, ਡਰ ਵੀ ਪੈਦਾ ਇਸ ਤਰੀਕੇ ਦਾ ਹੋਇਆ ਸਾਡੇ ਮਨਾਂ 'ਚ ਵੀ ਅਸੀਂ, ਸਾਡੀਆਂ ਪੜ੍ਹਾਈਆਂ ਇਹੋ ਜਿਹੀਆਂ ਹੋ ਗਈਆਂ ਨਾ, ਉਹਨਾਂ ਪੜ੍ਹਾਈਆਂ ਨੇ ਸਾਨੂੰ ਡਰ ਵੀ ਇਹੋ ਜਿਹਾ ਇੱਕ ਮਨ 'ਚ ਪੈਦਾ ਕੀਤਾ ਵੀ ਜਿਹੜਾ ਸਾਨੂੰ ਮਜਬੂਰ ਵੀ ਕਰਦਾ ਇਹ ਗੱਲਾਂ ਕਰਨ 'ਤੇ।
ਬਰਾਸਾਨੀ ਨੇ ਇੱਕ ਆਪਣੀ ਉਸਕੀ ਜੀਵਨੀ ਕਿਤਾਬ ਹੈ, ਮਤਲਬ ਕਿ ਗੈਰ ਜਜ਼ਬਾਤੀ ਡਾਇਰੀ, ਉਸਕੇ ਵਿੱਚ ਇੱਕ ਜ਼ਿਕਰ ਹੈ, ਉਸ ਮਾ ਕੋ ਬੋਲਦਾ ਉਹ ਕੋਈ ਕਹਿੰਦਾ ਵੀ ਰੁਪਈਏ ਕਾ ਲਾਲਚ ਹੈ ਜਿਹੜਾ ਬੰਦੇ ਨੂੰ ਡਰਪੋਕ, ਕਮਜ਼ੋਰ ਔਰ ਕਮੀਨਾ ਬਣਾ ਦੇ ਹੈ।
ਕਰਦਾ, ਬਿਲਕੁਲ ਕਰਦਾ।
ਜਿਸ ਤਰ੍ਹਾਂ ਉਹ ਇੱਕ ਸਾਖੀ ਹੈ ਵੀ ਜੈਨ ਖਾਂ ਕੇ ਟਾਈਮ ਜਦ ਆਪਣੇ ਮਰਾਠੇ ਆਏ, ਉੱਥੇ ਉਹ ਅਫਗਾਨਾ ਦਾ ਕਬਜ਼ਾ ਤਾਂ ਸਰਹੰਦ ਪਰ, ਤਾਂ ਲੁੱਟ ਹੋਈ, ਤਾਂ ਉਹ ਦੱਸੋ ਮਾੜਾ ਜਿਹਾ, ਬਾਬੇ ਕਹਿੰਦੇ ਵੀ ਉਹ ਜਦ ਹੀਰੇ ਜਵਾਹਰ ਤੇ ਕਹਿੰਦੇ ਪਰਾਂ ਗਿਰੋ।
ਹਾਂ ਹਾਂ ਹਾਂ, ਇਹਨਾਂ ਨੂੰ ਪਤਾ ਨਹੀਂ ਸੀ ਨਾ ਜਦੋਂ ਮਰਾਠੇ ਸੱਦੇ ਆ, ਇੱਕ ਪਾਤਰ ਹੋਇਆ punjab 'ਚ ਅਦੀਨਾ ਬੇਗ, ਉਹਦਾ ਸਾਰੀ ਉਮਰ ਪਤਾ ਨਹੀਂ ਲੱਗਿਆ ਵੀ ਉਹ ਕਿਹਦੇ ਵੱਲ ਹੈ। ਉਹ ਅਸਲ 'ਚ ਮੌਕਾ ਪ੍ਰਸਤ, ਜਿਵੇਂ ਅੱਜ ਕੱਲ੍ਹ ਦੇ ਲੀਡਰ ਹੈ, ਉਹ ਇਹੋ ਜਿਹਾ ਸੀਗਾ, ਮੌਕਾ ਪ੍ਰਸਤ ਸੀ ਵੀ ਜਿੱਥੋਂ ਸੂਤ ਲੱਗਿਆ ਕੁਰਸੀ ਚਾਹੀਦੀ ਸੀ ਉਹਨੂੰ। ਤਾਂ ਕਦੇ ਉਹ ਸਿੱਖਾਂ ਨਾਲ ਸੰਧੀ ਕਰ ਲੈਂਦਾ ਸੀ, ਕਦੇ ਉਹ ਅਫਗਾਨਾਂ ਨਾਲ ਕਰ ਲੈਂਦਾ ਸੀ, ਕਦੇ ਉਹ ਮਰਾਠੇ ਵੀ ਉਹਨੇ ਸੱਦੇ ਸੀ punjab 'ਚ ਪਹਿਲੀ ਵਾਰੀ। ਮਰਾਠੇ, ਇਹ ਪਾਣੀਪਤ ਤੋਂ ਪਹਿਲਾਂ ਦੀ ਗੱਲ ਹੈ, ਜੰਗ ਤੋਂ ਪਹਿਲਾਂ ਦੀ ਗੱਲ ਹੈ। ਪਾਣੀਪਤ ਦੀ ਜੰਗ ਵੀ ਖੈਰ ਇਹਦੇ ਤੋਂ ਬਾਅਦ ਹੀ ਵਾਪਰਦੀ ਹੈ, ਜਦੋਂ ਅਬਦਾਲੀ ਨੂੰ ਲੱਗਦਾ ਵੀ punjab ਤੱਕ ਮਰਾਠੇ ਆ ਗਏ। ਉਹ ਪੜ੍ਹਾ ਰਹੇ ਆ ਅਗਲੇ ਆਪਦੇ ਸਕੂਲਾਂ 'ਚ, ਉੱਥੇ ਪੜ੍ਹਾ ਰਹੇ ਆ, ਉਹ ਆਪਦਾ ਇਤਿਹਾਸ ਇਸ ਤਰੀਕੇ ਪੜ੍ਹਾ ਰਹੇ ਆ ਵੀ ਅਸੀਂ ਤਾਂ ਜੀ punjab ਵੀ ਜਿੱਤ ਲਿਆ ਸੀ। ਪਰ ਤੁਹਾਨੂੰ ਪਤਾ ਲੱਗੂਗਾ ਜਦੋਂ ਤੁਸੀਂ ਆਪਦੇ ਸਰੋਤ ਪੜ੍ਹੋਗੇ ਵੀ ਮਰਾਠਿਆਂ ਨੇ punjab ਕਿਵੇਂ ਜਿੱਤਿਆ ਸੀ ਜਾਂ ਸਿੱਖ ਸੂਰਮਿਆਂ ਨੇ ਕਿਵੇਂ ਮਦਦ। 7 ਦਿਨ ਦਾ ਘੇਰਾ ਸਰਹੰਦ ਨੂੰ ਪਾਈ ਰੱਖਿਆ ਮਰਾਠਿਆਂ ਨੇ। ਜਦੋਂ ਮਰਾਠੇ ਆਏ ਆ ਨਾ punjab 'ਚ, ਤਾਂ ਇਹ ਕਹਿੰਦਾ ਜੈਨ ਖਾਂ ਸੀ ਉਦੋਂ, ਨਹੀਂ ਜੈਨ ਖਾਂ ਨਹੀਂ, ਸਰਬਲੰਦ ਖਾਂ ਸੀ ਸ਼ਾਇਦ, ਜਾਂ ਇੱਥੋਂ ਦਾ ਹਾਕਮ ਸੀਗਾ ਜਿਹੜਾ ਸਰਹੰਦ ਦਾ ਨਵਾਬ। ਮਰਹੱਟਿਆਂ ਨੂੰ ਸੱਦਿਆ ਜਦੋਂ ਅਦੀਨਾ ਬੇਗ ਨੇ, ਇਹ ਇਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਲੱਖ ਰੁਪਈਆ ਪੜਾਅ ਦਾ ਤੇ ਲੱਖ ਰੁਪਈਆ ਤੁਰਨ ਦਾ, ਰੋਜ਼ ਦਾ 2 ਲੱਖ ਰੁਪਈਆ ਦਿਆ ਕਰੂੰਗਾ, ਤੁਸੀਂ ਇੱਥੇ ਆਓ। ਤੇ ਤੁਸੀਂ ਆ ਕੇ ਉਹਨਾਂ ਨੂੰ ਹੁਣ ਇਹ ਵੀ ਨਾਲੇ ਤਾਂ ਸਾਡੇ punjab 'ਚ ਝੰਡੇ ਗੱਡੇ ਜਾਣਗੇ ਤੇ ਨਾਲੇ ਅਸੀਂ ਪੈਸਾ ਰੋਜ਼ ਦਾ ਸਾਨੂੰ ਮਿਲ ਰਿਹਾ, ਪੜਾਅ ਦਾ ਵੀ ਪੈਸਾ ਮਿਲ ਰਿਹਾ ਸਾਨੂੰ। ਉਹ ਆ ਗਏ ਇੱਥੇ, ਦੱਸਿਆ ਇਹਨੇ ਵੀ ਆਏ ਜੀ, ਹੁਣ ਮੈਨੂੰ ਯਾਦ ਨਹੀਂ ਵੀ ਸਰਬਲੰਦ ਖਾਂ ਹੀ ਸੀ ਜਾਂ ਹੋਰ ਸੀ, ਵੀ ਜਿਹੜਾ ਇੱਥੋਂ ਦਾ ਨਵਾਬ ਸੀ ਸਰਹੰਦ ਕਿਹੜਾ ਕੋਈ ਮਾੜੀ ਮੋਟੀ ਸਲਤਨਤ ਸੀ, ਬਹੁਤ ਤਕੜੀ, ਦਿੱਲੀ ਤੇ ਲਾਹੌਰ ਦੇ ਵਿਚਾਲੇ ਉਹਨਾਂ ਜਿੱਡੀ ਸਲਤਨਤ ਇਹੀ ਸੀ।
ਤਾਂ ਉਹਨੇ ਕਿਹਾ ਵੀ ਇਹ ਜੀ ਬਹੁਤ ਤਕੜੇ ਆ ਇੱਥੇ ਜਿਹੜੇ ਪਠਾਨ ਬੈਠੇ ਆ, ਅਬਦਾਲੀ ਦਾ ਚਾਚਾ ਸੀ ਇਹ ਸਰਬਲੰਦ ਖਾਂ, ਵੀ ਇਹ ਬੈਠੇ ਆ ਜੀ ਇੱਥੇ, ਇਹਨਾਂ ਦਾ ਬਹੁਤ ਤਕੜੀ ਉਹ ਸੁਰੱਖਿਆ ਤੇ ਕਿਲ੍ਹਾ ਇਹ ਢਾਇਆ ਨਹੀਂ ਜਾਊਗਾ, ਸਰਹੰਦ ਫਤਿਹ ਨਹੀਂ ਹੁੰਦੀ। ਮਰਾਠੇ ਕਿਤੇ ਗਿੱਝੇ ਵੇ ਸੀ ਦੂਰ ਦੇਸ਼ਾਂ ਦੇ, ਜਮਨਾ ਪਾਰ ਦੀ ਤਸਵੀਰ ਹੀ ਹੋਰ ਹੈ, punjab ਦੀ ਤਸਵੀਰ ਹੋਰ ਹੈ। ਇਹ ਤਾਂ ਕਹਿੰਦੇ ਅਸੀਂ ਸਰ ਕਰ ਲਾਂਗੇ, ਰਾਤੋਂ ਰਾਤ ਸਰ ਕਰ ਲਾਂਗੇ। ਰਾਤੋਂ ਰਾਤ ਸਰ ਕਰਨ ਦੀ ਗੱਲ ਕਰਦੇ ਸੀ, 7 ਦਿਨ ਲੱਗ ਗਏ।
ਹੂੰ
ਮਤਲਬ ਇਹ ਐਂ ਮਾਰਿਆ ਕਰਨ ਆਪਦੀਆਂ ਜਿਹੜੀਆਂ ਤੋਪਾਂ ਜਿਹੀਆਂ, ਤੋਪਾਂ ਲੈ ਕੇ ਆਏ ਸੀ, ਗੋਲਾ ਛੱਡਿਆ ਕਰਨ ਤੇ ਸਰਹੰਦ ਦੀਆਂ ਕੰਧਾਂ ਨਾਲ ਵੱਜ ਕੇ ਥੱਲੇ ਡਿੱਗ ਪਿਆ ਕਰੇ, ਕਿਸੇ ਖਿੱਦੋ ਵਾਂਗੂ, ਗੇਂਦ ਵਾਂਗੂ ਥੱਲੇ ਡਿੱਗ ਪਿਆ ਕਰੇ ਗੋਲਾ। ਇਹਨਾਂ ਦੇ ਵੱਸੋਂ ਬਾਹਰ ਹੋ ਗਈ ਖੇਡ। ਅਦੀਨਾ ਬੇਗ ਨੂੰ ਪਤਾ ਲੱਗ ਗਿਆ ਵੀ ਜੇ ਸਰਹੰਦ ਨੂੰ ਕੋਈ ਮਾਰੂਗਾ ਤਾਂ ਉਹ ਇੱਕ ਹੀ ਕੌਮ ਹੈ, ਸਰਹੰਦ ਨੂੰ ਕੋਈ ਹੋਰ ਮਾਰ ਹੀ ਨਹੀਂ ਸਕਦਾ। ਅਦੀਨਾ ਬੇਗ ਮਰਾਠਿਆਂ ਨੂੰ ਕਹਿੰਦਾ ਕਿਉਂ ਨਾ ਆਪਾਂ ਸਿੱਖਾਂ ਨੂੰ ਸੱਦ ਲਈਏ। ਮਰਾਠੇ ਕਹਿੰਦੇ ਸਿੱਖ ਕੌਣ ਹੁੰਦੇ ਆ?
ਹੂੰ
ਉਹ ਕਹਿੰਦੇ ਜੀ ਐਂ ਕਰਕੇ ਇੱਕ ਜੰਗਲੀ ਜਿਹੀ ਕੌਮ ਹੈ, ਜੰਗਲਾਂ 'ਚ ਰਹਿੰਦੀ ਹੈ ਤੇ ਉਹ ਆ ਕੇ ਆਪਾਂ ਨੂੰ ਇਹ ਥਾਂ ਫਤਿਹ ਕਰ। ਉਹ ਕਹਿੰਦੇ ਵੀ ਜੰਗਲੀ ਇੱਥੇ ਕੀ ਕਰ ਲੈਣਗੇ? ਤੇ ਦੂਜੀ ਗੱਲ ਮਰਾਠੇ ਕਹਿੰਦੇ, ਮਰਾਠਾ ਸੀਗਾ ਹੋਲਕਰ ਸੀ, ਮਲਹਾਰ ਰਾਓ ਸੀ ਸ਼ਾਇਦ, ਕਹਿੰਦਾ ਵੀ ਇਹ ਫਿਰ ਕਹਿੰਦਾ ਵੀ ਇਹਨਾਂ ਦਾ ਸਰਹੰਦ ਨਾਲ ਕੀ ਵੈਰ ਆ ਜਿਹੜਾ, ਕਹਿੰਦਾ ਸਰਹੰਦ ਨਾਲ ਸਿੱਖਾਂ ਦਾ ਕੀ ਵੈਰ ਆ, ਇਹ ਤੁਹਾਨੂੰ ਸਿੱਖ ਆਪ ਆ ਕੇ ਦੱਸਣਗੇ।
ਹੂੰ
ਬਾਬੇ ਨੇ ਸੱਦੇ, ਬਾਬੇ ਨੇ ਬਾਬੇ ਹੋਰਾਂ ਨੂੰ ਚਿੱਠੀ ਪਾਈ, ਸੁਨੇਹਾ ਭੇਜਿਆ ਇਹਨੇ, ਅਦੀਨਾ ਬੇਗ ਨੇ ਸੁਨੇਹਾ ਭੇਜਿਆ। ਬਾਬੇ ਹੋਰੀ ਆਏ, ਬਾਬੇ ਨੇ ਜੱਸਾ ਸੋਹਣੇ ਕਿਹਾ ਵੀ ਆ ਕੇ ਅਦੀਨਾ ਬੇਗ ਨੂੰ, ਕਹਿੰਦਾ ਵੀ ਤੈਨੂੰ ਸਾਡੀਆਂ ਬਾਹਾਂ 'ਤੇ ਭਰੋਸਾ ਨਹੀਂ ਰਿਹਾ ਸੀ ਜਿਹੜਾ ਇਹ ਸੱਦ ਲਏ। ਤੇ ਇਹਨਾਂ ਨੇ ਸਮਝੌਤੇ ਕੀਤੇ ਬਾਬੇ ਹੋਰਾਂ ਨੇ ਮਰਾਠਿਆਂ ਨਾਲ, ਆਪਣੇ ਬਾਬਿਆਂ ਨੇ। ਕਹਿੰਦੇ ਵੀ ਇੱਕ ਤਾਂ ਸਰਹੰਦ 'ਤੇ ਪਹਿਲਾਂ ਹਮਲਾ ਅਸੀਂ ਕਰਾਂਗੇ, ਫਿਰ ਸਰਹੰਦ ਦੀ ਲੁੱਟ ਖੋਹ ਪਹਿਲੀ ਜਿਹੜੀ ਪਹਿਲੇ ਦਿਨ ਅਸੀਂ ਕਰਾਂਗੇ, ਇਹ ਸਾਡੇ ਉਹ ਹੈ। ਤੀਜੀ ਇੱਕ ਹੋਰ ਸ਼ਰਤ ਹੈ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਦੋਵਾਂ ਚੋਂ ਇੱਕ ਹੈ ਕੋਈ, ਸਰਬਲੰਦ ਖਾਂ ਜਾਂ ਜੈਨ ਖਾਂ, ਮੈਂ ਉਹੀ ਕਹਿੰਦਾ ਕਿਉਂਕਿ ਜੈਨ ਖਾਂ ਵੀ ਬਹੁਤ ਤਕੜਾ ਸੂਰਮਾ ਸੀ।
ਹੂੰ।
ਜੈਨ ਖਾਂ ਦਾ ਘੇਰਾ ਬਹੁਤ ਤਕੜਾ ਸੀਗਾ ਇਹ। ਮਰਾਠਿਆਂ ਇਹਨਾਂ ਨੇ ਕੀ ਕੀਤਾ, ਬਾਬਿਆਂ ਨੇ ਰਾਤੋਂ ਰਾਤ ਸਰਹੰਦ ਫਤਿਹ ਕਰ ਲਈ, ਮਤਲਬ ਇਹ ਚੜ੍ਹ ਗਏ ਕਿਲੇ ਦੀਆਂ ਕੰਧਾਂ ਤੇ
ਇੱਕ ਉਹ ਮੈਂ ਬੜਾ ਪੜ੍ਹਿਆ ਜ਼ਿਕਰ ਉਹ ਵੀ ਹੈ, ਕਹਿੰਦਾ ਜੇ ਮਰਾਠਿਆਂ ਨੇ ਦੇਖਿਆ ਵੀ ਨੰਗੇ ਕਛਹਿਰੇ ਕੱਲੇ ਦਮਾਲੇ, ਇਹ ਕਿਆ ਚੀਜ਼ ਹੈ ਵੀ ਇਹ ਤਾਂ ਸਾਧ ਹੈ।
ਵੀ ਇਹ ਕੀ ਕਰ ਲੈਣਗੇ। ਉਹਨਾਂ ਨੂੰ ਲੱਗਿਆ ਵੀ ਇਹ ਕਰ ਹੀ ਨਹੀਂ ਸਕਦੇ, ਮਤਲਬ ਪਾਟੇ ਕਛਹਿਰੇ ਜਿਨ੍ਹਾਂ ਦੇ ਪਾਟੇ ਚੋਲੇ ਪੱਗਾਂ ਵੇਖ ਕੇ ਮਜ਼ਾਕ ਉਡਾਏ। ਗਿਆਨੀ ਗਿਆਨ ਸਿੰਘ ਲਿਖਦੇ ਆ ਵੀ ਮਰਾਠਿਆਂ ਦੇ ਜਿਹੜੇ ਅੰਦਰ ਸਿਪਾਹੀ ਸੀ ਉਹਨਾਂ ਨੇ ਮਜ਼ਾਕ ਉਡਾਏ ਸਿੰਘਾਂ ਦੇ, ਤੇ ਉਹੀ ਜਦੋਂ ਸਰਹੰਦ ਜਿੱਤ ਕੇ ਮੁੜਦੇ ਆ ਜਦੋਂ ਸਿੰਘ ਤੇ ਫੇਰ ਇਹ ਡਰਦੇ ਆ ਉਹਨਾਂ ਤੋਂ, ਕੰਬਦੇ ਆ। ਤੇ ਜਦੋਂ ਸਿੰਘ ਅੰਦਰ ਵੜ ਗਏ ਉਹਨਾਂ ਨੇ ਲੁੱਟ ਮਾਰ ਤਾਂ ਉਹਨਾਂ ਨੇ ਕੀ ਕਰਨੀ ਸੀ, ਉਹਨਾਂ ਨੇ ਭਜਾਏ ਉੱਥੋਂ ਜਿਹੜੀਆਂ ਆਪਦੀਆਂ ਕੰਧਾਂ ਢਾਈਆਂ। ਬਾਬੇ ਜੱਸਾ ਸੋਹਣੇ ਕਿਹਾ ਸੀ ਵੀ ਜਿੱਧਰ ਨੂੰ ਤੁਹਾਡਾ ਮੂੰਹ ਹੋਵੇ ਉਹ ਕੰਧ ਢਾਹ ਦੇਣੀ ਹੈ, ਵੀ ਸਰਹੰਦ ਦੀ ਕੰਧ ਨਹੀਂ ਕੋਈ ਛੱਡਣੀ। ਹੁਣ ਮਰਾਠਿਆਂ ਨੂੰ ਅੱਗ ਲੱਗ ਗਈ ਵੀ ਐਡੀ ਵੱਡੀ ਸਲਤਨਤ ਹੈ, ਅਸੀਂ ਕਹਿ ਤਾਂ ਬੈਠੇ ਵੀ ਸ਼ਰਤ ਇਹਨਾਂ ਨੂੰ ਦੱਸ ਤਾਂ ਦਿੱਤੀ ਵੀ ਮੰਨ ਲਈ ਇਹਨਾਂ ਦੀਆਂ, ਤੇ ਦੋ ਸ਼ਰਤਾਂ ਇਹਨਾਂ ਦੀਆਂ ਪੂਰੀਆਂ ਹੋ ਗਈਆਂ ਵੀ ਹਮਲਾ ਵੀ ਇਹਨਾਂ ਨੇ ਕਰ ਲਿਆ, ਲੁੱਟ ਮਾਰ ਵੀ ਇਹ ਕਰ ਲਈ ਹੈ, ਤੇ ਤੀਜੀ ਹਜੇ ਇਹਨਾਂ ਦੀ ਪਈ ਹੈ, ਕੀ ਸ਼ਰਤ ਹੋਊਗੀ। ਮਰਾਠਿਆਂ ਨੂੰ ਕਿਸੇ ਨੇ ਜਾ ਕੇ ਉਹਨਾਂ ਦੇ ਸੂਹੀਏ ਨੇ ਦੱਸਿਆ ਜੀ ਇਹਨਾਂ ਨੇ ਤਾਂ ਗਧੇ ਮੰਗਾ ਲਏ, ਸਿੰਘਾਂ ਨੇ ਤਾਂ ਗਧੇ ਮੰਗਾ ਲਏ ਅੰਦਰ, ਤੇ ਇਹਦਾ ਮਤਲਬ ਹੈ ਮਰਾਠੇ ਡਰ ਗਏ ਵੀ ਇਹ ਗਧਿਆਂ ਤੇ ਲੱਦ ਲੱਦ ਕੇ ਹੀਰੇ ਜਵਾਹਰਾਤ ਜਿਹੜਾ ਸੋਨਾ ਲੱਦ ਲੱਦ ਕੇ ਸਰਹੰਦ ਚੋਂ ਲੈ ਕੇ ਜਾਣਗੇ।
ਹੂੰ
ਮਰਾਠਿਆਂ ਨੇ ਆ ਵੇਖਿਆ ਨਾ ਤਾਂ ਉਹਨਾਂ ਨੇ ਹਮਲਾ ਕਰਤਾ ਅੰਦਰ ਸਰਹੰਦ ਦੇ ਉੱਤੇ।
ਰੋਕਿਆ ਬਹੁਤ ਅਦੀਨਾ ਬੇਗ ਨੇ ਵੀ ਨਾ ਕਰੋ। ਖੈਰ ਉੱਥੇ ਉਹਨਾਂ ਨੇ ਮੂੰਹ ਦੀ ਵੀ ਖਾਧੀ ਮਰਾਠਿਆਂ ਨੂੰ, ਕੁੱਟਮਾਰ ਵੀ ਹੋਈ, ਸਿੰਘਾਂ ਨੇ ਭਜਾਏ ਵੀ ਮਰਾਠੇ। ਪਰ ਜਦੋਂ ਮਰਾਠੇ ਕਿਲ੍ਹੇ ਦੀਆਂ ਕੰਧਾਂ ਤੋਂ ਅੰਦਰ ਆਏ, ਉਹ ਹੈਰਾਨ ਹੋ ਗਏ। ਉਹਨਾਂ ਨੇ ਵੇਖਿਆ ਵੀ ਗਧਿਆਂ 'ਤੇ ਕੁਛ ਸੋਨਾ ਨਹੀਂ ਲੱਦਿਆ, ਕੁਛ ਹੀਰੇ ਜਵਾਹਰਾਤ ਨਹੀਂ ਲੱਦੇ, ਗਧਿਆਂ ਦੇ ਮਗਰ ਤਾਂ ਹਲ ਜੋੜੇ ਵੇ ਆ ਸਿੰਘਾਂ ਨੇ।
ਹੂੰ।
ਉਹਨੇ ਫਿਰ ਅਦੀਨਾ ਬੇਗ ਨੂੰ ਪੁੱਛਿਆ, ਕਹਿੰਦਾ ਇਹ ਕੀ ਹੈ? ਉਹ ਕਹਿੰਦਾ ਜੀ ਇਹੀ ਤੀਜੀ ਸ਼ਰਤ ਹੈ ਇਹਨਾਂ ਦੀ, ਇਹਨਾਂ ਦੇ ਗੁਰੂ ਦਾ ਮਹਾਰਾਜ ਦਾ ਬਚਨ ਸੀ ਵੀ ਸਰਹੰਦ ਦੇ ਵਿੱਚ ਗਧਿਆਂ ਨਾਲ ਹਲ ਵਾਹੇ ਜਾਣਗੇ, ਇਹ ਹਲ ਵਾਹ ਰਹੇ, ਸਰਹੰਦ ਦੀਆਂ ਨੀਹਾਂ ਪੱਟ ਰਹੇ ਆ।
ਹੂੰ।
ਇੱਥੇ ਮਹਾਰਾਜ ਦੇ ਛੋਟੇ ਫਰਜ਼ੰਦ ਨੀਹਾਂ 'ਚ ਚਿਣੇ ਗਏ ਸੀ, ਇਹ ਸਰਹੰਦ ਦੀਆਂ ਨੀਹਾਂ ਪੱਟ ਰਹੇ ਆ। ਸਰਹੰਦ ਦੀਆਂ ਪੱਟੀਆਂ ਨੀਹਾਂ ਤੁਸੀਂ ਦੇਖ ਲਓ ਅੱਜ ਤੱਕ, ਉਹ ਕਿਹੜਾ ਇੱਟਾਂ ਦਾ ਢੇਰ ਬਣਾ ਕੇ ਰੱਖਤਾ ਸ਼ਹਿਰ, ਜਿਹੜੀ ਐਡੀ ਸਲਤਨਤ ਹੁੰਦੀ ਸੀ ਕਿਤੇ। ਉੱਥੋਂ ਫਿਰ ਮਰਾਠੇ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਕੌਮ ਕੋਈ ਹੋਰ ਹੈ, ਇਹ ਹੀਰੇ ਜਵਾਹਰਾਤ ਜਾਂ ਕੋਈ ਰਾਜ ਭਾਗ ਇਹਨਾਂ ਦਾ ਇਹਨਾਂ ਨੂੰ ਸ਼ੌਂਕ ਨਹੀਂ, ਇਹ ਤਾਂ ਕਿਸੇ। ਉੱਥੇ ਮਰਾਠਿਆਂ ਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਇਸ ਧਰਤੀ ਦੇ ਵਾਰਸ ਖਾਲਸਾ ਜੀ ਹੋਈ ਹੈ, ਕੋਈ ਹੋਰ ਇੱਥੇ ਰਹਿ ਨਹੀਂ ਸਕਦਾ। ਉੱਥੋਂ ਲੰਬੀ ਸਾਖੀ ਚੱਲਦੀ ਹੈ, ਅਟਕ ਤੱਕ ਆਏ ਆ ਮਰਾਠੇ। ਪਰ ਇਹਨਾਂ ਦੀ ਸੰਧੀ ਇਸ ਤਰੀਕੇ ਹੋਈ, ਲੜ ਪਏ ਸੀ ਆਪਸ 'ਚ ਜਦੋਂ ਸਿੱਖਾਂ ਨਾਲ ਜੰਗ ਹੋ ਗਈ ਇਹਨਾਂ ਦੀ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਲੁੱਟਮਾਰ ਹੋ ਗਈ ਤਾਂ ਇਹਨਾਂ ਨੇ ਮਗਰ ਭਜਾਏ ਘੋੜੇ ਮਰਾਠਿਆਂ ਨੇ, ਸਿੰਘਾਂ ਨਾਲ ਜੰਗ ਹੋਈ ਹੈ, ਵਾਪਸ ਮੁੜੇ। ਫਿਰ ਇਹਨਾਂ ਦੀ ਸੰਧੀ ਇਸ ਗੱਲ 'ਤੇ ਹੋਈ ਸੀ ਵੀ ਜਿੱਥੇ ਵੀ ਕਿਤੇ ਮਰਾਠੇ ਤੇ ਸਿੱਖ ਇਕੱਠੇ ਹੋ ਕੇ ਲੜਨਗੇ, ਪਰ ਦੋ ਪੜਾਅ ਸਿੱਖ ਫੌਜ ਗਾਂਹ ਰਿਹਾ ਕਰੂਗੀ ਮਰਾਠਿਆਂ ਤੋਂ।
ਹੂੰ।
ਇਹਦਾ ਮਤਲਬ ਕੀ ਬਣਦਾ? ਮੋਰਚਾ ਫਤਿਹ ਇਹ ਕਰ ਲਿਆ ਕਰਨਗੇ, ਆ ਕੇ ਝੰਡੇ ਅਸੀਂ ਕੱਟ ਲਿਆ ਕਰਾਂਗੇ। ਤੇ ਸਾਡੇ ਵਾਲਿਆਂ ਨੂੰ ਤਾਂ ਝੰਡਿਆਂ ਝੁੰਡਿਆਂ ਦਾ ਕੋਈ ਫਿਕਰ ਨਹੀਂ ਸੀ, ਇਹ ਤਾਂ ਬਾਣੀ ਦੀਆਂ ਤੁਕਾਂ ਪੜ੍ਹਨ ਵਾਲੇ ਸੀ ਨਾ ਵੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ, ਸਾਨੂੰ ਤਾਂ ਮਹਾਰਾਜ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ, ਰਾਜ ਰੂਜ ਸਾਡੇ ਮੂਹਰੇ ਕੀ ਹੈ। ਸੋ ਕਾਰਨ ਇਹ ਬਣਿਆ ਸੀ, ਉਹ ਠੋਕਰ ਮਾਰੀ ਸੀ ਇਹਨਾਂ ਨੇ ਹੀਰੇ ਜਵਾਹਰਾਤਾਂ ਨੂੰ, ਸਲਤਨਤਾਂ ਨੂੰ, ਤਖਤਾਂ ਨੂੰ ਠੋਕਰ ਮਾਰੀ ਸੀ। ਇਹ ਸਾਖੀ ਗਾਂਹ ਵੀ ਆਉਣੀ ਹੈ ਇੱਕ, ਜਿਹੜੀ ਮੈਨੂੰ ਬਹੁਤ ਕਮਾਲ ਲੱਗਦੀ ਹੁੰਦੀ ਹੈ, ਲਹਿਣਾ ਸਿੰਘ ਭੰਗੀ ਦੀ।
ਹੂੰ।
ਲਹਿਣਾ ਸਿੰਘ ਭੰਗੀ ਅਗਲੇ ਨਾਵਲ 'ਚ ਆਉਣੀ ਹੈ ਜਿਹੜੀ ਸਾਖੀ। ਲਹਿਣਾ ਸਿੰਘ ਭੰਗੀ ਕੋਲੇ ਅਬਦਾਲੀ ਨੇ, ਉਹ ਵਰਤਾਰਾ ਸਾਰਾ ਕਿਵੇਂ ਸੀ ਉਹ ਕਿਤੇ ਲੰਬਾ ਫੇਰ ਜ਼ਿਕਰ ਕਰ ਲਾਂਗੇ। ਊਠ ਘੋੜੇ ਭੇਜੇ ਸੀ 21 ਵੀ ਤੂੰ ਮੇਰੇ ਨਾਲ ਸੰਧੀ ਕਰ ਲਾ, ਤੇ ਕਸੂਰ ਤੇ ਲਾਹੌਰ ਅਸੀਂ ਰਾਜ ਤੁਹਾਨੂੰ ਦੇ ਦਿੰਦੇ ਹਾਂ, ਤੂੰ ਸੰਧੀ ਕਰ ਲਾ ਮੇਰੇ ਨਾਲ। ਉਹਨੇ ਆਪਦਾ ਕੋਈ ਨਵਾਬ ਭੇਜਿਆ ਸੀ, ਸੂਈਆ ਭੇਜਿਆ ਉਧਰ ਨੂੰ, ਹਲਕਾਰਾ ਭੇਜਿਆ। 21 ਊਠਾਂ ਦੇ ਉੱਤੇ ਮੇਵੇ ਲੱਦੇ ਵੇ ਸੀ, ਬਦਾਮ ਲੱਦੇ ਵੇ ਸੀ, ਆਹ ਜਿਹੜੀਆਂ ਖਾਣ ਪੀਣ ਵਾਲੀਆਂ ਛੁਹਾਰੇ ਛੂਰੇ ਲੱਦੇ ਵੇ ਸੀ। ਜਾ ਕੇ ਉਹ ਹਲਕਾਰਾ ਜਾ ਕੇ ਇਹਨੂੰ ਕਹਿੰਦਾ ਬਾਬੇ ਨੂੰ, ਲਹਿਣਾ ਸੋਹ ਨੂੰ, ਭੰਗੀ ਮਿਸਲ ਬਹੁਤ ਵੱਡੀ ਮਿਸਲ ਸੀ, ਮੱਲਾਂ ਜਿਹੜੀਆਂ punjab 'ਚ ਮਾਰੀਆਂ ਗਈਆਂ ਉਹ ਭੰਗੀ ਮਿਸਲ ਨੇ ਮਾਰੀਆਂ। ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਉਹ ਹੈ, ਉਹ ਭੰਗੀ ਮਿਸਲ ਦੀਆਂ ਵੱਡੀਆਂ ਮਾਰਾਂ ਮਾਰੀਆਂ ਵੀਆਂ ਹੀ ਸੀ, ਜਿਹੜੀਆਂ ਮਹਾਰਾਜਾ ਸਾਹਿਬ ਦਾ ਜਿਹੜਾ ਵੱਡਾ ਰਾਜ ਉੱਥੇ ਸਥਾਪਿਤ ਹੋਇਆ। ਤਾਂ ਜਾ ਕੇ ਲਹਿਣਾ ਸਿੰਘ ਨੂੰ ਕਹਿੰਦਾ ਵੀ ਤੇਰੇ ਵਾਸਤੇ ਅਬਦਾਲੀ ਨੇ ਆਹ ਭੇਜੇ ਆ 21 ਊਠ ਮੇਵਿਆਂ ਦੇ ਲੱਦ ਕੇ ਭੇਜੇ ਆ, ਤੇ ਉਹ ਚਾਹੁੰਦਾ ਵੀ ਰਾਜ ਜਿਹੜਾ ਹੈਗਾ ਲਾਹੌਰ ਦਾ ਤੇ ਕਸੂਰ ਦਾ ਅਸੀਂ ਤੁਹਾਨੂੰ ਦੇਣਾ। ਤੇ ਬਾਬਾ ਲਹਿਣਾ ਸੋ ਹੱਸਦਾ, ਕਹਿੰਦਾ ਵੀ ਅਬਦਾਲੀ ਤਾਂ ਦੂਰ ਦੇਸ਼ੋਂ ਆਇਆ, ਤੁਹਾਨੂੰ ਨਹੀਂ ਪਤਾ ਸਾਡੀ ਤਸੀਰ ਕੀ ਹੈ, ਤੁਸੀਂ punjab ਦੀ ਤਸੀਰ ਦੇ ਵਾਕਫ ਨਹੀਂ, ਰਾਜ ਤਾਂ ਅਸੀਂ ਲੈਣਾ ਹੀ ਆ, ਖੋਹ ਕੇ ਲੈਣਾ ਤੁਹਾਡੇ ਤੋਂ, ਆਏਂ ਥੋੜ੍ਹਾ ਤੁਹਾਡੇ ਤੋਂ ਲੈ ਆਏਂ ਤਾਂ ਭੀਖ ਮੰਗੀ ਜਾਂਦੀ ਹੁੰਦੀ ਹੈ ਜਿਵੇਂ ਤੁਸੀਂ ਲੈ ਕੇ ਆਏ ਆ।
ਹੂੰ।
ਤੇ ਦੂਜੀ ਗੱਲ ਆ ਵੀ ਆਹ ਜਿਹੜੇ ਮੇਵੇ ਮੂਵੇ ਆ ਇਹਦੇ ਵਾਪਸ ਲੈ ਜਾ ਮੋੜ ਕੇ, ਤੇ ਮੇਰਾ ਇੱਕ ਆਹ ਤੋਹਫਾ ਜਾ ਕੇ ਅਬਦਾਲੀ ਨੂੰ ਦੇ ਦੀ। ਉਹਨੇ ਕੋਈ ਮੁੱਠ ਇੱਕ ਉਹਨੂੰ ਫੜਾਈ ਤੇ ਉਹ ਹਲਕਾਰਾ ਲੈ ਕੇ ਵਾਪਸ ਮੁੜ ਗਿਆ। ਜਾ ਕੇ ਅਬਦਾਲੀ ਕਹਿੰਦਾ ਹੋ ਗਈ ਸੰਧੀ? ਕਹਿੰਦਾ ਜੀ ਕੋਈ ਸੰਧੀ ਨਹੀਂ ਹੋਈ, ਉਹਨਾਂ ਨੇ ਤੁਹਾਡੇ ਊਠ ਵਾਪਸ ਮੋੜ ਤੇ ਆਹ ਤੁਹਾਡੇ ਵਾਸਤੇ ਇੱਕ ਤੋਹਫਾ ਭੇਜਿਆ। ਤੋਹਫਾ ਕੀ ਸੀ ਵੀ ਉਹਨੇ ਜੇਬ ਚੋਂ ਕੱਢ ਕੇ ਛੋਲਿਆਂ ਦੇ ਦਾਣੇ ਅਬਦਾਲੀ ਦੇ ਹੱਥ ਤਲੀ 'ਤੇ ਧਰਤੇ ਵੀ ਲਹਿਣਾ ਸੋ ਕਹਿੰਦਾ ਸੀ ਜਿਹੜੇ ਆ ਛੁਹਾਰੇ ਤੇ ਮੇਵੇ ਤੇ ਬਦਾਮ ਦਾਖਾਂ, ਇਹ ਬਾਦਸ਼ਾਹਾਂ ਦੀ ਖੁਰਾਕ ਹੈ, ਹੈ ਨਾ। ਸਿੰਘ ਹੈਗੇ ਜੰਗਲਾਂ 'ਚ ਵਿਚਰਨ ਵਾਲੇ ਤੇ ਸਾਡੀ ਖੁਰਾਕ ਤਾਂ ਛੋਲੇ ਆ, ਅਸੀਂ ਇਹੀ ਖਾ ਕੇ ਤੁਹਾਡੀਆਂ ਸਲਤਨਤਾਂ ਤਬਾਹ ਕਰਾਂਗੇ। ਸੋ ਇਹ ਨੈਰੇਟਿਵ ਪੰਥ ਦਾ ਇਹ ਸੀਗਾ। ਹੁਣ ਉਹ ਨੈਰੇਟਿਵ ਹੀ ਅਗਲਿਆਂ ਨੇ ਚੇਂਜ ਕਰਤਾ। ਹੁਣ ਸਾਨੂੰ ਲੱਗਦਾ ਹੀ ਨਹੀਂਗਾ ਵੀ ਜਿਹੜਾ ਰਾਜ ਹੈ, ਹਾਲਾਂਕਿ ਕਿਸੇ ਧਰਤੀ ਦੇ ਟੁਕੜੇ ਦੀ ਗੱਲ ਨਹੀਂ ਕਰ ਰਹੇ ਆਪਾਂ, ਬ੍ਰਹਿਮੰਡੀ ਰਾਜ ਦੀ ਗੱਲ ਹੀ ਹੈ, ਵੀ ਜਿਹੜਾ ਰਾਜ ਹੈ ਬੈਠੇ ਆਪਾਂ, ਜਿਵੇਂ ਆਪਾਂ ਪਿਛਲੀ ਵਾਰੀ ਵੀ ਗੱਲਾਂ ਕੀਤੀਆਂ ਸੀ ਵੀ ਅਸੀਂ ਬੈਠੇ ਇੱਥੇ ਰਾਜੇ ਹਾਂ, ਉਹ ਸਾਨੂੰ ਮਹਿਸੂਸ ਹੋਣੋਂ ਹਟ ਗਿਆ, ਸਾਨੂੰ ਅਹਿਸਾਸ ਹੋਰ ਤਰੀਕੇ ਦੇ ਹੋਣ ਲੱਗ ਗਏ, ਹੈ ਨਾ। ਕੈਸੀਆਂ ਕੈਸੀਆਂ ਗੱਲਾਂ ਸਿੱਖ ਕਰ ਰਹੇ ਆ ਜਦੋਂ ਆਪਸ 'ਚ ਗੱਲ ਕਰਦੇ ਆ ਵੀ ਮੰਨ ਲਓ ਕਿਸੇ ਸਰਕਾਰੀ ਨੌਕਰੀ 'ਤੇ ਹੈ ਕੋਈ ਸਿੱਖ, ਅਤੇ ਜਦੋਂ ਉਹਦੇ ਤੋਂ ਉਤਲੇ ਮਾਲਕ ਨੇ ਜਾਂ ਬੌਸ ਨੇ ਕੋਈ ਗੱਲ ਕਹੀ ਹੈ ਅਤੇ ਘਰੇ ਆ ਕੇ ਐਂ ਜੇ ਕਰੀ ਜਾਣਗੇ ਜੀ ਨੌਕਰੀ ਕੀ ਅਤੇ ਨਖਰਾ ਕੀ। ਇਹ ਥੋੜ੍ਹਾ ਨੈਰੇਟਿਵ ਸੀਗਾ ਪੰਥ ਦਾ, ਇਹ ਨੈਰੇਟਿਵ ਨਹੀਂ ਸੀ ਪੰਥ ਦਾ।